ਹਾਂਜੀ, ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਨਵੇਂ ਨਵੇਂ ਜਿਹੜੇ ਪ੍ਰਿੰਟ ਆ ਗਏ, ਉਹ ਲੈ ਕੇ ਆ ਗਏ ਹਾਂ ਜੀ ਗਰਮੀਆਂ ਵਾਲੇ। ਲਓ ਜੀ, ਮੌਸਮ ਆ ਰਿਹਾ ਜੀ ਮੂਹਰੇ ਗਰਮੀਆਂ ਦਾ ਤੇ ਕਲਰ ਦੇਖੋ ਜੀ, ਬਹੁਤ ਸੋਹਣੇ ਸੋਹਣੇ ਆ ਗਏ ਜੀ। ਔਰੇਂਜ ਕਲਰ ਆ ਗਿਆ, ਇਹਦੇ ਨਾਲ ਤੁਸੀਂ ਪਿਓਰ ਦਾ ਦੁਪੱਟਾ ਡਾਈ ਕਰਾ ਕੇ ਜਿੱਦਾਂ ਮਰਜ਼ੀ ਸੋਹਣੇ ਤਰੀਕੇ ਨਾਲ ਜਿਹੜਾ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ ਜੀ। ਲਓ ਜੀ, ਮਜੈਂਟਾ ਕਲਰ ਆ ਗਿਆ ਤੇ ਇਸ ਦੇ ਵਿੱਚ ਯੈਲੋ ਸ਼ੇਡ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇੱਕ ਇਹ ਵਾਲਾ ਡਿਜ਼ਾਈਨ ਆ ਗਿਆ ਜੀ ਸੋਹਣਾ ਜਿਹਾ। ਵੱਖਰੀਆਂ ਵੱਖਰੀਆਂ ਡਿਜ਼ਾਈਨਿੰਗਾਂ। ਜਬਰਾ ਹੱਟ ਖੁੱਡੀ ਕਲਾਂ ਤੁਸੀਂ ਆ ਸਕਦੇ ਹੋ ਜੀ ਸੂਟ ਖਰੀਦਣ ਵਾਸਤੇ। ਲਓ ਜੀ, ਸ਼ੇਡ ਦੇਖੋ ਕਿੰਨਾ ਸੋਹਣਾ ਹਰਾ ਕਲਰ ਆ ਜੀ ਇਹ। ਲਓ ਜੀ, ਸਰਦਈ ਆ ਗਿਆ। ਇੱਕ ਇਹ ਵਾਲੀ ਡਿਜ਼ਾਈਨਿੰਗ ਆ ਗਈ ਹੈ ਜੀ, ਬਹੁਤ ਸੋਹਣੀ। ਲਓ ਜੀ, ਇੱਕ ਇਹਦੇ ਵਿੱਚ ਇਹ ਕਲਰ ਰਹਿਣ ਵਾਲਾ ਹੈਗਾ। ਬਹੁਤ ਹੀ ਸੋਹਣੇ ਮਿੱਠੇ ਮਿੱਠੇ ਰੰਗ ਆ ਜਿਹੜੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ। ਲਓ ਜੀ, ਇੱਕ ਡਿਜ਼ਾਈਨ ਆਪਾਂ ਤੁਹਾਨੂੰ ਇਹ ਵੀ ਖੋਲ੍ਹ ਕੇ ਦਿਖਾ ਦਿੰਨੇ ਆ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਭ ਤੋਂ ਪਹਿਲਾਂ ਗਰਮੀਆਂ ਵਾਲੇ ਸੂਟ ਖਰੀਦਣ ਲਈ ਤੁਸੀਂ ਜਬਰੇ ਦੀ ਹੱਟੀ ਖੁੱਡੀ ਕਲਾਂ ਆ ਸਕਦੇ ਹੋ ਜੀ। ਬਰਨਾਲੇ ਤੋਂ 4 ਕਿਲੋਮੀਟਰ ਦੂਰ ਹੈ ਜੀ, ਹੰਡਿਆਏ ਤੋਂ 1 ਕਿਲੋਮੀਟਰ ਦੂਰ ਹੈ ਜੀ। ਲਓ ਜੀ, ਇਹਦੇ ਵਿੱਚ ਕਲਰ ਆ ਗਏ ਜੀ, ਗ੍ਰੇ ਕਲਰ ਆ ਗਿਆ ਨਾਲ। ਤੁਸੀਂ ਦੋ ਦੋ ਚਾਰ ਚਾਰ ਸੂਟ ਜਿੰਨੇ ਮਰਜ਼ੀ ਜਿਹੜੇ ਖਰੀਦ ਸਕਦੇ ਹੋ ਜੀ। ਲਓ ਜੀ, ਵੱਖਰੀ ਜਿਹੀ ਜਿਹੜੀ ਡਿਜ਼ਾਈਨਿੰਗ ਆ ਕਲਰਫੁੱਲ, ਉਹ ਆ ਗਈ ਹੈ ਜੀ ਸਤਰੰਗੀ, ਜਿਸ ਤਰ੍ਹਾਂ ਕਿ ਕੋਈ ਪੇਂਟ ਕੀਤਾ ਹੁੰਦਾ ਜੀ। ਦੇਖੋ, ਜਿਸ ਤਰ੍ਹਾਂ ਕਿ ਕੋਈ ਪੇਂਟ ਕਰਿਆ ਹੁੰਦਾ, ਤੁਸੀਂ ਸੂਟ ਜਿਹੜੇ ਸੋਹਣੇ ਸੋਹਣੇ ਆ ਉਹ ਹੁਣ ਬਣਾ ਸਕਦੇ ਹੋ ਜੀ ਸਭ ਤੋਂ ਪਹਿਲਾਂ। ਲਓ ਜੀ, ਗਰਮੀਆਂ ਵਾਲੇ ਸੂਟ। ਲਓ ਜੀ, ਬਰੀਕ ਬੂਟੀ ਮੰਗਦੀਆਂ ਹੁੰਦੀਆਂ ਨੇ ਮੇਰੀਆਂ ਭੈਣਾਂ। ਜੇਕਰ ਸੂਟ ਤੁਸੀਂ ਇਹ ਸਾਡੇ ਤੋਂ ਤਿਆਰ ਵੀ ਕਰਾਉਣੇ ਆ ਜੀ, ਚਾਹੇ ਕੈਨੇਡਾ ਅਮਰੀਕਾ ਬੈਠੇ ਹੋ ਜੀ, ਆਸਟ੍ਰੇਲੀਆ 'ਚ ਕਹਿੰਦੇ ਗਰਮੀ ਬਾਹਲੀ ਪੈਂਦੀ ਆ, ਆਪਾਂ ਤੁਹਾਨੂੰ ਇਹ ਕੋਰੀਅਰ ਰਾਹੀਂ ਸੂਟ ਆ ਜਿਹੜੇ ਉਹ ਭੇਜ ਦੇਵਾਂਗੇ। ਕੋਰੀਅਰ ਦਾ ਖਰਚਾ ਤੁਹਾਡਾ ਹੋਵੇਗਾ ਤੇ ਸੂਟ ਆਪਾਂ ਤੁਹਾਨੂੰ ਸਿਲਾਈ ਕਰਕੇ ਦੇਵਾਂਗੇ ਜੀ। ਦੇਖੋ, ਸੇਮ ਸੇਮ ਸੂਟ ਮੰਗਾਉਣੇ ਹੋਣ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆ ਗਿਆ ਜਿਹੜਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ। ਦੇਖੋ, ਜੇਕਰ ਕਿਸੇ ਨੇ ਕਾਟਨ ਦੇ ਸੂਟ ਆ ਜਿਹੜੇ ਮੰਗਾਉਣੇ ਹੋਣ, ਤੁਸੀਂ ਕਿਤੇ ਵੀ ਬੈਠੇ, ਘਰ ਬੈਠੇ ਫੋਨ ਕਰਕੇ ਆਰਡਰ ਆ ਜਿਹੜੇ ਕਰ ਸਕਦੇ ਹੋ ਜੀ। ਇੱਕ ਮਾਰਨਿੰਗ 9, 9:30 ਤੋਂ ਪਹਿਲਾਂ ਨਾ ਕਾਲ ਕਰਿਆ ਕਰੋ ਜੀ, ਇੱਕ ਸ਼ਾਮੀ 7 ਵਜੇ ਤੋਂ ਬਾਅਦ ਫੋਨ ਨਾ ਕਰਿਆ ਕਰੋ, ਕਿਉਂਕਿ ਅਸੀਂ ਘਰ ਦੇ ਵੀ ਕੰਮ ਕਰਨੇ ਹੁੰਦੇ ਆ ਜੀ ਤੇ ਬੱਚੇ ਵੀ ਦੇਖਣੇ ਹੁੰਦੇ ਆ।
ਲਓ ਜੀ, ਡਿਜ਼ਾਈਨ ਦੇਖੋ ਜੀ। ਇਹ ਤਾਂ ਇਹ ਸਮਝ ਲਓ ਵੀ ਇਦਾਂ ਦੀਆਂ ਡਿਜ਼ਾਈਨਿੰਗਾਂ ਤਾਂ ਆਪਣੇ ਪੰਜਾਬ ਦਾ ਵਿਰਸਾ ਜੀ, ਇਹ ਡਿਜ਼ਾਈਨ ਆਪਾਂ ਛੱਡ ਹੀ ਨਹੀਂ ਸਕਦੇ। ਤੁਸੀਂ ਦੇਖ ਸਕਦੇ ਹੋ ਕਲਰ। ਲਓ ਜੀ, ਕਲਰ ਦੇਖ ਸਕਦੇ ਹੋ। ਸੂਟ ਲੈ ਜਾਓ ਜੀ ਇੱਕ ਨਾਲ ਦੇ ਜਿੰਨੇ ਮਰਜ਼ੀ। ਆ ਲਓ ਜੀ, ਦੇਖੋ, ਕਲਰ ਖੋਲ ਕੇ ਦਿਖਾ ਦਿੰਦੇ ਆ ਜੀ ਇਹਦਾ ਵੀ ਆਪਾਂ ਇੱਕ। ਇਸ ਤਰ੍ਹਾਂ ਆਪਣੇ ਕੋਲ ਜਿਹੜਾ ਮਾਲ ਆ ਉਹ ਤਾਂ ਬਹੁਤ ਜ਼ਿਆਦਾ ਪਿਆ ਜੀ, ਇੰਨਾ ਵੈਸੇ ਦਿਖਾਇਆ ਨਹੀਂ ਜਾਂਦਾ ਵੀਡੀਓ ਦੇ ਵਿੱਚ। ਜੇਕਰ ਕਿਸੇ ਨੇ ਹੋਲਸੇਲ ਰੇਟ ਤੇ ਵੀ ਮਾਲ ਲੈਣਾ ਹੋਵੇ ਤਾਂ ਤੁਸੀਂ ਜ਼ਰੂਰ ਆਪਣੇ ਨਾਲ ਕੰਟੈਕਟ ਕਰੋ ਜੀ। ਇੱਕ ਇਹ ਆਪਣੀ ਜ਼ਰੂਰੀ ਬੇਨਤੀ ਆ ਜੀ, ਸੋਮਵਾਰ ਨੂੰ ਆਪਣੀ ਦੁਕਾਨ ਆ ਜਿਹੜੀ ਉਹ ਬੰਦ ਹੁੰਦੀ ਆ ਜੀ। ਸੋਮਵਾਰ ਨੂੰ ਪਲੀਜ਼ ਆਪਣੀ ਦੁਕਾਨ ਬੰਦ ਹੁੰਦੀ ਆ ਜੀ, ਡਿਸਟਰਬ ਨਾ ਕਰਿਆ ਕਰੋ। ਲਓ ਜੀ, ਫੇਵਰੇਟ ਡਿਜ਼ਾਈਨ ਆ ਗਿਆ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਫੇਵਰੇਟ ਕਲਰ ਕੰਬੀਨੇਸ਼ਨ ਆ ਗਿਆ ਜੀ। ਇੱਕ ਨਾਲ ਦੇ ਤੁਹਾਨੂੰ ਕਈ ਸੂਟ ਆ ਜਿਹੜੇ ਉਹ ਮਿਲ ਜਾਣਗੇ। ਇੱਕ ਇਹਦੇ ਵਿੱਚ ਵੱਖਰੀ ਜਿਹੀ ਟੋਨ ਇਹ ਆ ਜੀ, ਦੋ ਟੋਨ ਦੇ ਵਿੱਚ ਇਹਦੇ ਜਿਹੜੇ ਸੂਟ ਨੇ ਆਪਣੇ ਕੋਲੇ ਹਾਜ਼ਰ ਨੇਗੇ। ਆਪਾਂ ਨੂੰ ਤਾਂ ਜੀ ਇਹ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਇਹ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਲਓ ਜੀ, ਇਸ ਦੇ ਨਾਲ ਹੀ ਇਹ ਸਾਰੇ ਪ੍ਰਿੰਟ ਸੂਟ ਨੇ ਜੀ। ਵੈਸੇ ਮਾਲ ਇੱਧਰ ਆਹ ਆਪਣਾ ਭਰਿਆ ਪਿਆ ਜੀ, ਤੁਸੀਂ ਦੇਖ ਸਕਦੇ ਹੋਗੇ ਜਿਹੜਾ ਮਾਲ ਆ ਇਹ ਭਰਿਆ ਪਿਆਗਾ, ਤੇ ਹੋਰ ਵੀ ਆਪਣੇ ਕੋਲੇ ਕਾਫੀ ਤਰ੍ਹਾਂ ਦਾ ਇਦਾਂ ਦਾ ਮਾਲ ਆ ਜਿਹੜਾ ਉਹ ਪਿਆਗਾ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ।